ਲੁਧਿਆਣਾ ਦੇ ਕੋਰਟ Complex ਦੇ ਬਾਹਰ ਇੱਕ ਹਮਲਾ ਹੋਇਆ ਵਾ। ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ। ਇਹ ਜਾਨਲੇਵਾ ਹਮਲਾ ਕੀਤਾ ਗਿਆ ਵਾ। ਗੱਡੀ ਜਿਹੜੀ ਆ ਪੂਰੀ ਤਰ੍ਹਾਂ ਨੁਕਸਾਨੀ ਗਈ ਹੈਗੀ ਆ। ਗੱਡੀ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਕਿਰਪਾਨਾਂ ਮਾਰੀਆਂ ਗਈਆਂ ਨੇ। ਤਿੱਖੀ ਨੋਚ ਦੀਆਂ ਜਿਹੜੀਆਂ ਕਿਰਪਾਨਾਂ ਸੀ, ਉਹ ਉਸ ਦੇ ਨਾਲ ਹਮਲਾ ਕੀਤਾ ਗਿਆ। ਸ਼ੀਸ਼ਾ ਜਿਹੜਾ ਪੂਰੀ ਤਰ੍ਹਾਂ ਡੈਮੇਜ ਹੋਏ। ਗੱਡੀ ਦੇ ਅੰਦਰ ਇੱਟਾਂ ਪਈਆਂ ਹੋਈਆਂ ਵਾ, ਜੋ ਕਿਰਚ ਮਾਰੀ ਗਈ ਉਸ ਦਾ ਕਵਰ ਵੀ ਜਿਹੜਾ ਵਾ ਉਸ ਗੱਡੀ ਦੇ ਅੰਦਰ ਪਿਆ ਹੈ, ਨਜ਼ਰ ਆ ਰਿਹਾ ਹੈਗਾ ਵਾ। ਤੇ ਤੁਸੀਂ ਦੇਖ ਸਕਦੇ ਹੋ ਇਸ ਗੱਡੀ ਦੇ ਵਿੱਚ ਦੋ ਵਿਅਕਤੀ ਸਵਾਰ ਸੀਗੇ। ਗੱਡੀ ਜਿਹੜੀ ਆ ਲੁਧਿਆਣਾ ਦੇ ਕਚਹਿਰੀ ਦਫ਼ਤਰ ਤੋਂ ਵੱਲੋਂ ਜਦੋਂ ਇਹ ਮੁੜਦੀ ਆ ਤਾਂ ਉਸ ਦੇ ਪਿੱਛੇ ਬਾਈਕ ਸਵਾਰ ਅੱਠ ਤੋਂ ਦਸ ਨੌਜਵਾਨ ਸੀਗੇ। ਜਦੋਂ ਹਮਲਾ ਕਰਦੇ ਨੇ ਤਾਂ ਵਿਸ਼ੇਸ਼ ਤੌਰ ਤੇ ਉਹ ਵੀਡੀਓਗ੍ਰਾਫਰੀ ਵੀ ਕਰਦੇ ਨੇ, ਜੋ ਸੀਸੀਟੀਵੀ ਦੇ ਵਿੱਚ ਨਜ਼ਰ ਆਇਆ ਵਾ। ਪੁਲਿਸ ਨੇ ਫਿਲਹਾਲ ਉਹ ਸੀਸੀਟੀਵੀ ਆਪਣੇ ਕਬਜ਼ੇ ਦੇ ਵਿੱਚ ਲਿੱਤੀ ਹੋਈ ਆ। ਤਾਂ ਇਹ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਇਸ ਗੱਡੀ ਦੇ ਉੱਤੇ ਜਾਨਲੇਵਾ ਹਮਲਾ ਕੀਤਾ ਗਿਆ। ਮੁਲਾਜ਼ਮ ਜਿਹੜੇ ਨੇ ਹੁਣ ਗੱਡੀ ਨੂੰ ਇੱਥੋਂ ਟੋ ਕਰਨ ਲੱਗੇ ਨੇ। ਇਸ ਦੀ ਫੋਰੈਂਸਿਕ ਜਿਹੜੀ ਆ ਜਾਂਚ ਹੋ ਚੁੱਕੀ ਹੈ। ਇਸ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਤਿੱਖੀਆਂ ਕਿਰਪਾਨਾਂ ਮਾਰੀਆਂ ਹੋਈਆਂ। ਟਾਇਰ ਜਿਹੜੇ ਨੇ ਪੂਰੀ ਤਰ੍ਹਾਂ ਡੈਮੇਜ ਹੋ ਚੁੱਕੇ ਨੇ। ਚਾਰੇ ਟਾਇਰ ਜਿਹੜੇ ਨੇ ਉਹ ਫਾੜੇ ਗਏ ਨੇ ਗੱਡੀ ਦੇ। ਤੇ ਤਸਵੀਰਾਂ ਜੋ ਤੁਹਾਨੂੰ ਦਿਖਾ ਰਹੇ ਹਾਂ ਲੁਧਿਆਣਾ ਕਚਹਿਰੀ ਦਫ਼ਤਰ ਦੀਆਂ ਦਿਖਾ ਰਹੇ ਹਾਂ, ਜਿੱਥੇ ਇਹ ਹਮਲਾ ਕੀਤਾ ਗਿਆ ਵਾ। ਇਸ ਤੋਂ ਬਾਅਦ ਦੱਸਦੇ ਕਿ ਇਹ ਦੋ ਨੌਜਵਾਨ ਜਿਹੜੇ ਗੱਡੀ ਦੇ ਵਿੱਚ ਸੀਗੇ ਉਹ ਇੱਥੋਂ ਭੱਜਦੇ ਨੇ, ਉਹ ਇਸ ਤਰਫ ਜਾਣ ਦੀ ਕੋਸ਼ਿਸ਼ ਕਰਦੇ ਨੇ ਕਿਉਂਕਿ ਸਾਹਮਣੇ ਕਚਹਿਰੀ ਆ, ਪੁਲਿਸ ਕਮਿਸ਼ਨਰ ਦਾ ਦਫ਼ਤਰ ਹੈਗਾ ਵਾ, ਤਾਂ ਉਹ ਇੱਧਰ ਜਾਣ ਦੀ ਕੋਸ਼ਿਸ਼ ਕਰਦੇ ਨੇ, ਇੱਧਰ ਭੱਜਦੇ ਨੇ। ਤਾਂ ਉਸ ਤੋਂ ਬਾਅਦ ਉਹ ਗੱਡੀਆਂ ਦੇ ਕੋਲ ਜਾ ਕੇ ਉਹਨਾਂ ਨੂੰ ਬੁਰੀ ਤਰ੍ਹਾਂ ਮਾਰਦੇ ਨੇ। ਤਾਂ ਇਹ ਵੀ ਦੱਸਿਆ ਜਾ ਰਿਹਾ ਕਿ ਦੋਨੇ ਜਿਹੜੇ ਲੋਕ ਸੀਗੇ ਜਾਂ ਨੌਜਵਾਨ ਸੀ, ਉਹਨਾਂ ਤੇ ਗੰਭੀਰ ਸੱਟਾਂ ਲੱਗੀਆਂ ਨੇ। ਲੁਧਿਆਣਾ ਦੇ ਹਸਪਤਾਲ ਦੇ ਵਿੱਚ ਉਹਨਾਂ ਨੂੰ ਦਾਖਲ ਕਰਾਇਆ ਗਿਆ ਵਾ। ਇੱਕ ਦੀ ਹਾਲਤ ਜਿਹੜੀ ਆ ਬਹੁਤ ਨਾਜ਼ੁਕ ਦੱਸੀ ਜਾ ਰਹੀ ਆ। ਇੱਥੇ ਚਸ਼ਮਦੀਦ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਇਸ ਥਾਂ ਤੇ ਹਮਲਾ ਹੋਇਆ ਵਾ, ਹਾਲਾਂਕਿ ਬਲੱਡ ਖਿਰਿਆ ਉਸ ਦੀ ਅਸੀਂ ਤਸਵੀਰਾਂ ਨਹੀਂ ਦਿਖਾ ਸਕਦੇ, ਪਰ ਅਸੀਂ ਚਸ਼ਮਦੀਦ ਨੇ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਆਂਟੀ, ਕੀ ਹੋਇਆ ਸੀ ਇੱਥੇ, ਕਿੰਨੇ ਕੁ ਵਜੇ ਹੋਇਆ ਸੀ,
ਇਹ ਬੇਟੇ ਦੋ ਕੁ ਵਜੇ ਨਾਲ ਹੋਇਆ।
ਕੀ ਹੋਇਆ ਸੀ, ਕਿੰਨੇ ਕੁ ਜਾਣੇ ਸੀਗੇ ਕੁਝ?
ਉਹ ਬੰਦੇ ਤੇ ਛੇ ਸੱਤ ਜਣੇ ਬੰਦੇ ਸੀ ਤੇ ਉਹ ਨਾਨਿਆਂ ਦਾ ਇੱਕ ਬੰਦਾ ਅੱਗੇ ਭੱਜੇ ਕਰਦਾ ਸੀ ਜਿਹਨੂੰ ਮਾਰਦੇ ਪਏ।
ਹਾਂ ਹਾਂ ਹਾਂ
ਉਹ ਫਿਰ ਬੰਦਾ ਡਿੱਗ ਗਿਆ ਇੱਥੇ, ਫਿਰ ਉਹਨੂੰ ਬਹੁਤ ਮਾਰਿਆ ਉਹਨੂੰ ਡਰਾਟ ਕਿਰਪਾਨਾਂ ਨਾਲ।
ਹਾਂ ਹਾਂ ਕਿਰਪਾਨਾਂ ਸੀ ਉਹਨਾਂ ਦੇ ਉੱਤੇ। ਮੋਬਾਈਲ ਦੇ ਨਾਲ ਕਹਿੰਦੇ ਵੀਡੀਓ ਵੀ ਬਣਾ ਰਹੇ ਸੀ ਉਹ ਮੁੰਡੇ।
ਪਤਾ ਨਹੀਂ ਬੇਟੇ, ਇੰਨਾ ਨਹੀਂ ਪਤਾ। ਹਾਂ, ਨਹੀਂ, ਮੈਂ ਤੇ ਜੰਦਾ ਲਾਣ ਆਈ ਸੀ ਨਾ, ਤੇ ਫਿਰ ਦੇਖਿਆ ਉੱਥੇ ਬਹੁਤ ਦੁਨੀਆ ਸੀ ਉੱਥੇ ਜੀ, ਉਹ ਜਿੱਥੇ ਦੁਕਾਨ ਹੈ ਨਾ ਉੱਥੇ ਤੇ ਬਹੁਤ ਹੋਈ ਲੜਾਈ, ਉੱਥੇ ਮਾਰਿਆ ਜ਼ਿਆਦਾ।
ਹਾਂ, ਤੁਸੀਂ ਇੱਥੇ ਹੀ ਖੜੇ ਸੀਗੇ, ਤੁਸੀਂ ਦੇਖ? ਅੱਛਾ, ਹਾਂ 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 ਦੋ ਜਣਿਆਂ ਨੂੰ ਕੁੱਟਿਆ, ਦੋ ਜਣਿਆਂ ਦੇ ਕਿਰਪਾਨਾਂ ਲੱਗੀਆਂ।
ਹਾਂ, ਦੋਨਾਂ ਦੇ ਲੱਗਿਆ, ਮੇਰਾ ਦੋਨਾਂ ਦੇ ਸਿਰ 'ਚ ਬੜਾ ਖੂਨ ਵਗਿਆ।
ਹਾਂ,
ਇੱਕ ਤਾਂ ਕਹਿੰਦੇ ਮਰ ਗਿਆ, ਪਤਾ ਨਹੀਂ ਪਤਾ ਨਹੀਂ ਕਹਿ ਰਹੇ ਨੇ ਦੁਨੀਆ।
ਅੱਛਾ, ਹਾਂ। ਕਿੰਨੀ ਕੁ ਦੇਰ ਕੁੱਟਦੇ ਰਹੇ ਇੱਥੇ?
ਉਹ ਅੱਧਾ ਘੰਟਾ ਤਾਂ ਲਾਇਆ ਹੋਣਾ ਨਾ, ਅੱਧਾ ਘੰਟਾ ਤਾਂ ਲਾਇਆ ਹੋਣਾ।
ਹਾਂ ਹਾਂ
ਅਸੀਂ ਤੇ ਅੰਦਰ ਚਲ ਗਈ ਮੈਂ ਜੰਦਾ ਲਾ ਕੇ ਬੇਟੇ, ਐਵੇਂ ਕਵਾਂ ਦੁਨੀਆ ਬਹੁਤ ਹੀ।
ਹੂੰ ਤਾਂ ਬਿਲਕੁਲ ਇਹ ਚਸ਼ਮਦੀਦ ਨੇ ਜਿਹੜੇ ਦੱਸ ਰਹੇ ਨੇ ਕਿ ਕਿਸ ਤਰ੍ਹਾਂ ਇਹ ਹਮਲਾ ਆਇਆ ਵਾ, ਉਸ ਜਗ੍ਹਾ ਤੇ ਹਮਲਾ ਕੀਤਾ ਗਿਆ ਹੈ।
ਦੁਨੀਆ ਜਾ।
ਇੱਕ ਵਾਰ ਫੇਰ ਦੱਸ ਦਿੰਦੇ, ਇਸੇ ਰੋਡ ਤੋਂ ਇਹ ਗੱਡੀ ਜਿਹੜੀ ਆ, ਸਾਹਮਣੇ ਕੋਰਟ Complex ਹੈਗਾ, ਇੱਥੇ ਹੀ ਪੁਲਿਸ ਕਮਿਸ਼ਨਰ ਦਾ, ਡਿਪਟੀ ਕਮਿਸ਼ਨਰ ਦਾ ਦਫ਼ਤਰ ਹੈਗਾ ਵਾ। ਇਸ ਰੂਟ ਤੋਂ ਗੱਡੀ ਅੰਦਰ ਆਉਂਦੀ ਆ ਤਾਂ ਗੱਡੀ ਦੇ ਪਿੱਛੇ ਹੀ ਇਹ ਬਾਈਕ ਸਵਾਰ ਨੌਜਵਾਨ ਹੁੰਦੇ ਨੇ। ਤਾਂ ਜਿਸ ਤਰ੍ਹਾਂ ਇਹ ਗੱਡੀ ਜਿਹੜੀ ਉਸ ਮੋੜ ਤੇ ਜਾ ਕੇ ਰੁਕਦੀ ਆ, ਉਸ ਤੋਂ ਬਾਅਦ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ, ਜਾਨਲੇਵਾ ਹਮਲਾ ਹੁੰਦਾ ਵਾ। ਤਾਂ ਉਸ ਤੋਂ ਬਾਅਦ ਉਹ ਵਿਅਕਤੀ ਜਦੋਂ ਇਸ ਰੋਡ ਵੱਲ ਭੱਜਦੇ ਨੇ ਤਾਂ ਇਸ ਥਾਂ ਤੇ ਆ ਕੇ ਉਹਨਾਂ ਨੂੰ ਕਿਰਪਾਨਾਂ ਦੇ ਨਾਲ ਕੁੱਟਣਾ ਸ਼ੁਰੂ ਕਰ ਦਿੰਦੇ ਨੇ। ਹਾਲਾਂਕਿ ਇਸ ਪੂਰੇ ਮਾਮਲੇ ਦੀ ਵੀਡੀਓ ਵੀ ਜਿਹੜੀ ਆ ਪੁਲਿਸ ਦੇ ਹੱਥ ਲੱਗੀ ਹੈਗੀ ਆ। ਪੁਲਿਸ ਇਸ ਵੀਡੀਓ ਨੂੰ ਹਾਲਾਂਕਿ ਮੀਡੀਆ ਦੇ ਸਾਹਮਣੇ ਪੇਸ਼ ਨਹੀਂ ਕਰ ਰਹੀ ਆ। ਉਹਨਾਂ ਨੌਜਵਾਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਜਿਨ੍ਹਾਂ ਨੇ ਹਮਲਾ ਕੀਤਾ ਵਾ। ਇੱਥੇ ਇਹ ਵੀ ਦੱਸ ਦਈਏ ਕਿ ਉਸ ਵੀਡੀਓ ਦੇ ਵਿੱਚ ਸਾਫ਼ ਤੌਰ ਤੇ ਇਹ ਵੀ ਦੇਖਿਆ ਜਾ ਰਿਹਾ ਸੀ, ਜਦੋਂ ਉਹਨਾਂ ਵਿਅਕਤੀਆਂ ਨੂੰ ਕੁੱਟਿਆ ਜਾ ਰਿਹਾ, ਜੋ ਸੂਤਰ ਜਾਣਕਾਰੀ ਦੇ ਰਹੇ ਨੇ, ਜਦੋਂ ਉਹਨਾਂ ਨੂੰ ਕੁੱਟਿਆ ਜਾ ਰਿਹਾ ਸੀਗਾ, ਉਹ ਨੌਜਵਾਨ ਵੀਡੀਓ ਵੀ ਬਣਾ ਰਹੇ ਸੀ ਤਾਂ ਕਿ ਉਹ ਆਪਣੇ ਆਕਾ ਨੂੰ ਭੇਜ ਸਕੇ ਜਿਨ੍ਹਾਂ ਨੇ ਉਹਨਾਂ ਨੂੰ ਕੁੱਟਣ ਦੇ ਲਈ ਭੇਜਿਆ ਸੀ। ਇੱਥੇ ਇਹ ਵੀ ਜੋ ਜਾਣਕਾਰੀ ਮਿਲੀ ਹੈਗੀ ਹੈ ਕਿ ਉਹ ਇੱਥੇ ਗਵਾਹੀ ਦੇਣ ਆਏ ਸੀ, ਉਸ ਤੋਂ ਬਾਅਦ ਉਹਨਾਂ ਤੇ ਹਮਲਾ ਕੀਤਾ ਗਿਆ ਵਾ। ਉਸ ਜਗ੍ਹਾ ਤੇ ਲੜਾਈ ਝਗੜਾ ਹੋਇਆ, ਉਸ ਤੋਂ ਬਾਅਦ ਘੜੀਸਦੇ ਹੋਏ ਇੱਥੇ ਲੈ ਕੇ ਆਂਦੇ। ਬਲੱਡ ਦੀਆਂ ਤਸਵੀਰਾਂ ਨੇ ਜਿੱਥੇ ਬਲੱਡ ਖਿਲ ਰਿਹਾ ਵਾ, ਇਸੇ ਥਾਂ ਤੇ ਉਹਨਾਂ ਨੂੰ ਮਾਰਿਆ ਗਿਆ। ਤਾਂ ਉਸ ਤੋਂ ਬਾਅਦ ਪੁਲਿਸ ਜਿਹੜੀ ਆ ਹੁਣ ਉਹਨਾਂ ਦਾ ਪਿੱਛਾ ਕਰ ਰਹੀ ਹੈ। ਸੀਸੀਟੀਵੀ ਇਸ ਇਲਾਕੇ ਦੇ ਵਿੱਚ ਲੱਗੇ ਨੇ, ਕਈ ਥਾਵਾਂ ਤੇ ਸੀਸੀਟੀਵੀ ਲੱਗੇ ਹੋਏ ਨੇ, ਜਿਹੜੇ ਕਿ ਪੁਲਿਸ ਨੇ ਆਪਣੇ ਡੀਵੀਆਰ ਆਪਣੇ ਕਬਜ਼ੇ ਦੇ ਵਿੱਚ ਹੁਣ ਤੱਕ ਲੈ ਲਿੱਤੇ ਨੇ ਔਰ ਇਸ ਤੋਂ ਬਾਅਦ ਪੁਲਿਸ ਜਿਹੜੀ ਹੁਣ ਕਾਰਵਾਈ ਜਿਹੜੀ ਅਗਲੀ ਕਰ ਰਹੀ ਹੈ। ਹਾਲਾਂਕਿ ਪੁਲਿਸ ਇਸ ਮਾਮਲੇ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਪੁਲਿਸ ਵੱਲੋਂ ਕੁਝ ਵੀ ਹਲੇ ਸਪਸ਼ਟ ਜਵਾਬ ਜਿਹੜਾ ਵਾ ਨਹੀਂ ਦਿੱਤਾ ਜਾ ਰਿਹਾ, ਕੌਣ ਵਿਅਕਤੀ ਸੀ, ਕਿਉਂ ਹਮਲਾ ਕੀਤਾ ਗਿਆ ਵਾ, ਇਸ ਦੇ ਬਾਰੇ ਪੁਲਿਸ ਜਿਹੜੀ ਇਸ ਬਾਰੇ ਜਾਣਕਾਰੀ ਨਹੀਂ ਦੇ ਰਹੀ। ਅਸੀਂ ਕੋਸ਼ਿਸ਼ ਕਰਾਂਗੇ ਜ਼ਰੂਰ ਪੁਲਿਸ ਦੇ ਨਾਲ ਵੀ ਗੱਲਬਾਤ ਕਰਨ ਦੀ, ਪਰ ਚਸ਼ਮਦੀਦ ਜਿਹੜੇ ਦੱਸ ਰਹੇ ਨੇ ਕਿ ਅੱਠ ਤੋਂ ਦਸ ਵਿਅਕਤੀ ਸੀਗੇ ਜਿਨ੍ਹਾਂ ਨੇ ਜਿਨ੍ਹਾਂ ਦੇ ਹੱਥ 'ਚ ਕਿਰਪਾਨਾਂ ਸੀਗੀਆਂ, ਮੋਬਾਈਲ ਦੇ ਨਾਲ ਉਹ ਵੀਡੀਓਗ੍ਰਾਫਰੀ ਵੀ ਕਰ ਰਹੇ ਸੀ, ਤਾਂ ਉਸ ਦੌਰਾਨ ਉਹਨਾਂ ਨੇ ਇਹ ਹਮਲਾ ਕੀਤਾ ਹੈਗਾ ਵਾ। ਤਾਂ ਲੜਾਈ ਝਗੜਾ ਜਿਹੜਾ ਵਾ ਵਧਿਆ ਹੈਗਾ ਵਾ, ਉਸ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਹੈਗੀਆਂ ਨੇ। ਸੋ ਪੁਲਿਸ ਦੇ ਜੋ ਅਧਿਕਾਰੀ ਨੇ, ਅਸੀਂ ਉਹਨਾਂ ਨਾਲ ਇੱਕ ਵਾਰ ਫਿਰ ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ, ਕਿਉਂਕਿ ਜੋ ਇੱਥੇ ਲੜਾਈ ਝਗੜਾ। ਸਰ, ਥੋੜੀ ਜਿਹੀ ਜਾਣਕਾਰੀ ਜੇ ਕੀ ਹੈਗਾ ਥੋੜਾ ਦੱਸ ਦਿਓ, ਇੱਥੇ ਕੀ ਹੋਇਆ ਸੀ?
ਆਪਾਂ ਬਾਹਰੋਂ ਆਏ ਆ, ਪਤਾ ਨਹੀਂ ਕੀ ਹੋਇਆ, ਐਕਸੀਡੈਂਟ ਹੋਇਆ ਕਹਿੰਦੇ ਕਾਰ ਦਾ।
ਸਰ ਸਰ ਥੋੜਾ ਦੱਸ ਦਿਓ ਕਿ ਸੀਸੀਟੀਵੀ ਤੁਸੀਂ ਦੇਖੀਏ, ਕੀ ਮਿਲਿਆ ਕੁਝ ਸੀਸੀਟੀਵੀ?
ਨਹੀਂ, ਸੀਸੀਟੀਵੀ 'ਚ ਹਜੇ ਤੱਕ ਨਹੀਂ ਕੁਛ ਮਿਲਿਆ ਅਤੇ ਚੈੱਕ ਹੀ ਕਰ ਰਹੇ ਹਾਂ ਬਸ।
ਹੂੰ ਹੂੰ ਸਰ, ਕਹਿੰਦੇ ਅੱਠ ਤੋਂ ਦਸ ਨੌਜਵਾਨ ਸੀ, ਵੀਡੀਓਗ੍ਰਾਫੀ ਵੀ ਉਹ ਕਰ ਰਹੇ ਸੀ ਜਦੋਂ ਕੁੱਟਮਾਰ ਹੋ ਰਹੀ ਸੀ।
ਉਹ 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 ਚੈੱਕ ਕਰਕੇ ਪਤਾ ਲੱਗੂ ਜੀ ਹਜੇ। ਅਸੀਂ ਫਿਲਹਾਲ ਇੱਥੇ ਆਏ ਸੀਗੇ, ਵਾਰਦਾਤ ਪਤਾ ਲੱਗੀ ਤੇ।
ਤਾਂ ਬਿਲਕੁਲ ਹਾਲਾਂਕਿ ਪੁਲਿਸ ਇਸ ਮਾਮਲੇ ਦੇ ਵਿੱਚ ਸਪਸ਼ਟ ਜਵਾਬ ਜਿਹੜਾ ਵਾ ਨਹੀਂ ਦੇ ਰਹੀ। ਫਿਲਹਾਲ ਇਹ ਗੈਂਗਵਾਰ ਆ ਜਾਂ ਕੀ ਹੈਗਾ ਵਾ, ਇਸ ਦੇ ਬਾਰੇ ਹਲੇ ਸਪਸ਼ਟੀਕਰਨ ਨਹੀਂ ਹੈਗਾ, ਪਰ ਦੋ ਨੌਜਵਾਨ ਜਿਹੜੇ ਨੇ ਸੀਰੀਅਸ ਜਿਹੜੇ ਘਾਇਲ ਹੋਏ ਹੈਗੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਵਾ। ਜੋ ਸੂਤਰ ਜਾਣਕਾਰੀ ਦੇ ਰਹੇ ਨੇ, ਉਹਨਾਂ 'ਚ ਦੱਸਿਆ ਜਾ ਰਿਹਾ ਕਿ ਇੱਕ ਦੀ ਮੌਤ ਵੀ ਹੋਈ ਹੈਗੀ ਆ। ਤਾਂ ਲਗਾਤਾਰ ਲੁਧਿਆਣਾ ਦੇ ਵਿੱਚ ਇਸ ਤਰ੍ਹਾਂ ਦੀਆਂ ਵਾਰਦਾਤਾਂ ਹੋ ਰਹੀਆਂ ਹੈਗੀਆਂ ਨੇ। ਤਾਂ ਅੱਜ ਇਹ ਹਮਲਾ ਹੋਇਆ ਹੈਗਾ ਵਾ, ਜਿਸ ਤੋਂ ਬਾਅਦ ਪੁਲਿਸ ਹੁਣ ਜਿਹੜੀ ਆ ਕਾਰਵਾਈ ਜਿਹੜੀ ਅਗਲੀ ਕਰ ਰਹੀ ਹੈਗੀ ਆ। ਪੁਲਿਸ ਨੇ ਸੀਸੀਟੀਵੀ ਜਿਹੜੀ ਆਪਣੇ ਹੱਥ ਦੇ ਵਿੱਚ ਲੈ ਲਿੱਤੀ ਹੈ ਔਰ ਡੀਵੀਆਰ ਜਿਹੜੇ ਨੇ ਕਬਜ਼ੇ 'ਚ ਲੈ ਕੇ ਉਸ ਦੀ ਪੂਰੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ।